ਭਾਜੀ, ਕੀ ਨਾਂ ਜੀ ਆਪਣਾ?
ਰਵੀ ਨਾਮ ਆ ਭਾਈ।
ਕਿੱਥੇ ਦੇ ਰਹਿਣ ਵਾਲੇ ਆ?
ਮੈਂ ਭਾਈ ਬਾਬੇ ਦੀ ਰਹਿਣ, ਸ਼ਿਵ ਡੈਰੀ ਦੇ ਬੈਕ ਸਾਈਡ ਦਾ ਰਹਿਣ।
ਕੀ ਮਾਮਲਾ ਕਿਹੜਾ ਤੁਹਾਡੇ 'ਚ ਹਮਲਾ ਹੋਇਆ ਜਿਹੜਾ?
ਮੈਂ ਭਾਜੀ ਭਾਈ ਉਹਨਾਂ ਮੈਂ ਲੱਕੀ ਭਾਈ ਉਹਨਾਂ ਦੇ ਘਰੇ ਕੰਮ ਕਰਦਾ ਆ। ਜਿੱਦਾਂ ਮੈਂ ਰੇਹੜੀ ਤੇ ਕੰਮ ਕਰਦਾ, ਮੈਂ ਭਾਜੀ ਘਰੇ ਆ ਰਿਹਾ ਸੀਗਾ, ਮੈਂ ਚੌਂਕ ਤੇ ਖੜਾ ਸੀਗਾ ਭਾਈ, ਉਹਨਾਂ ਨੇ ਆ ਕੇ ਮੇਰੇ ਤੇ ਹਮਲਾ ਕਰਤਾ ਭਾਈ ਸਿੱਧਾ ਹੀ ਆਂਦੇ, ਠੀਕ ਆ। ਤੇ ਉਹਦੇ ਭਾਈ ਤਿੰਨ ਚਾਰ ਬੰਦੇ, ਉਹਦੇ ਮਾਂ ਪਿਓ ਸਾਰੇ ਭਾਈ ਜਿੰਨੇ ਵੀ ਸੀਗੇ ਬੰਦੇ, ਸਾਰਿਆਂ ਨੇ ਹਮਲਾ ਕੀਤਾ।
ਕੌਣ ਸੀ ਮੁੰਡਾ, ਕੌਣ ਸੀਗਾ?
ਮੁੰਡਾ ਭਾਈ ਰਾਜਾ ਵਾਲੀਆ ਸੀਗਾ ਭਾਈ।
ਕਿੱਥੇ ਦਾ ਰਹਿਣ ਵਾਲਾ ਇਹ?
ਇਹ ਮੇਰੇ ਮਤਲਬ ਭਾਈ ਜਿੱਥੇ ਸ਼ਿਵ ਸ਼ਿਵਾ ਮੰਦਿਰ ਆ ਭਾਈ, ਉਹਦੇ ਇੱਧਰ ਬੈਕ ਸਾਈਡ ਰਹਿੰਦੇ ਭਾਈ।
ਹਮਲਾ ਕਰਨ ਦਾ ਕਾਰਨ ਕੀ ਸੀ?
ਤੇ
ਹਮਲਾ ਕਾਹਤੇ ਕੀਤਾ ਉਹਨਾਂ ਨੇ? ਮਾਰਿਆ ਕਾਹਤੇ ਹੈ?
ਹਮਲਾ ਭਾਜੀ ਮੈਂ ਜਿੱਦਾਂ ਉਹਨਾਂ ਦੇ ਪੈਸੇ ਸੀਗੇ, ਠੀਕ ਆ ਭਾਜੀ, ਉਹਨਾਂ ਦੇ ਮਤਲਬ ਤਿੰਨ ਕੁ ਹਜ਼ਾਰ ਰੁਪਈਆ ਸੀਗਾ, ਠੀਕ ਆ ਭਾਜੀ, ਠੀਕ ਆ, ਤਿੰਨ ਕੁ ਹਜ਼ਾਰ ਰੁਪਈਆ ਸੀਗਾ। ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਦੇਣੇ ਆ, ਠੀਕ ਆ। ਤੇ ਉਹਨਾਂ ਨੇ ਭਾਜੀ ਆ ਕੇ ਮੇਰੇ ਤੇ ਹਮਲਾ ਕਰਤਾ ਭਾਜੀ, ਠੀਕ ਆ। ਸਿੱਧਾ ਹੀ ਭਾਜੀ ਮਾਰਨ ਲੱਗ ਪਏ, ਮੇਰਾ ਸਿਰ ਵੀ ਲੜਾਇਆ ਭਾਈ ਉਹਨਾਂ ਨੇ ਪਿੱਛੇ ਕੰਧ 'ਚ ਭਾਈ, ਠੀਕ ਆ। ਤੇ ਮੈਨੂੰ ਮਹੱਲੇ ਵਾਲਿਆਂ ਨੇ ਭਾਈ ਬਚਾਇਆ।
ਪੈਸੇ ਕਾਹਤੇ ਦੇਣੇ ਸੀਗੇ?
ਪੈਸੇ ਭਾਜੀ ਮੇਰੇ ਤੇ ਨਜਾਇਜ਼ ਠੋਕੀ ਜਾਂਦੇ ਪਏ ਭਾਈ ਭਾਈ ਇੱਕ ਪਤਾ ਨਹੀਂ ਕਿਹੜਾ ਇੱਕ ਫੋਨ ਲਿਆਈ, ਠੀਕ ਆ ਭਾਜੀ, ਆਈਫੋਨ ਐਕਸ ਸੀਗਾ, ਮਤਲਬ ਸ- ਪਤਾ ਨਹੀਂ ਕਿਹੜਾ ਸੀਗਾ, ਛੋਟਾ ਜਿਹਾ ਫੋਨ ਸੀਗਾ ਭਾਈ।
ਕਿਸ ਗੱਲ ਦੇ?
ਉਹ ਉਹ ਫੋਨ ਲੈ ਕੇ ਦਿੱਤਾ ਹੀ ਉਹਨਾਂ ਨੇ ਭਾਈ, ਮ- ਇੰਨਾ ਮਹਿੰਗਾ ਠੋਕਿਆ ਭਾਈ ਉਹਨਾਂ ਨੇ, ਪੈਸੇ ਪੈਸੇ ਤੇ ਪੈਸੇ ਪਾਈ ਜਾਂਦੇ ਸੀਗੇ ਭਾਈ। ਮੈਂ ਗਰੀਬ ਬੰਦਾ, ਮੈਂ ਫੇਰ ਵੀ ਕਿਹਾ, ਮੈਂ ਕਿਹਾ ਚਲੋ ਤੁਹਾਨੂੰ ਪੈਸੇ ਦਊਂਗਾ ਭਾਈ। ਫਿਰ ਆ ਕੇ ਮੇਰੇ ਤੇ ਭਾਈ ਉਹਨਾਂ ਨੇ ਵਾਰ ਕਰਤਾ ਭਾਈ।
ਤੁਸੀਂ ਕਿਸ਼ਤਾਂ ਤੇ ਲਿਆ ਸੀ ਫੋਨ ਇਹਦੇ ਕੋਲੋਂ?
ਕਿਸ਼ਤਾਂ ਤੇ ਲਿਆਈ ਭਾਜੀ, ਮੈਂ ਤਿੰਨ ਹਜ਼ਾਰ ਰੁਪਇਆ ਦਿੱਤਾ ਉਲਟਾ ਭਾਈ ਉਹਨਾਂ ਨੂੰ।
ਕਿੰਨੇ ਚਿਰ ਬਾਅਦ ਫੋਨ ਵਾਪਸ ਕੀਤਾ ਉਹਨਾਂ ਨੂੰ?
ਮੈਂ ਮਹੀਨੇ ਬਾਅਦ ਭਾਈ ਫੋਨ ਵਾਪਸ ਕਰ ਦਿੱਤਾ ਜੀ ਉਹਨਾਂ ਨੂੰ।
ਤੈਨੂੰ ਤੁਹਾਨੂੰ ਮਾਰਿਆ ਕਾਹਦੇ ਕਾਹਦੇ ਨਾਲ ਉਹਨਾਂ ਨੇ?
ਮਾਰਿਆ ਭਾਈ, ਡੰਡੇ ਸੀਗੇ ਉਹਨਾਂ ਦੇ ਹੱਥ 'ਚ ਤੇ ਕੜੇ ਕੁੜੇ ਪਾਏ ਸੀਗੇ ਭਾਈ ਉਹਨਾਂ ਨੇ।
ਕਿੰਨੇ ਜਣੇ ਸੀਗੇ ਇਹ?
ਉਹ ਭਾਜੀ ਮਤਲਬ ਤਿੰਨ ਚਾਰ ਜਣੇ ਸੀਗੇ, ਉਹਦੀ ਵਹੁਟੀ ਸੀਗੀ ਤੇ ਉਹਦਾ ਉਹ ਕ- ਡ- ਸ- ਸਹੁਰਾ ਸੀਗਾ, ਠੀਕ ਆ, ਤੇ ਉਹਦਾ ਉਹ ਰਾਜਾ ਵਾਲੀਆ ਸੀਗਾ ਭਾਈ ਇੱਕ।
ਕੀ ਨਾਮ ਕੀ ਸਾਰਿਆਂ ਦਾ ਪਤਾ ਕੁਝ ਨਾਮ?
ਹਾਂਜੀ ਹਾਂਜੀ ਭਾਜੀ, ਇੱਕ ਦਾ ਹੈਗਾ ਭਾਜੀ ਪ੍ਰਿਆ ਵਾਲੀਆ, ਠੀਕ ਆ ਜੀ, ਇੱਕ ਦਾ ਬੂਈ ਆ ਨਾਮ ਭਾਜੀ, ਉਹ ਉਹਨਾਂ ਦੀ ਘਰ ਵਾਲੀ ਹੈ ਜੀ ਰਾਜੇ ਵਾਲੀਏ ਦੀ।
ਪ੍ਰੀਆ ਵਾਲੀਆ ਕੌਣ ਆ?
ਤੇ ਭਾਜੀ ਇੱਕ ਉਹ ਆਈ ਸਹੁਰਾ ਉਹਦਾ ਭਾਜੀ। ਉਹਨਾਂ ਨੇ ਭਾਈ ਚੰਗਾ ਮੈਨੂੰ ਤੇ ਤਿੰਨਾਂ ਨੇ ਮਿਲ ਕੇ ਕੁੱਟਿਆ ਭਾਜੀ।
ਦੁਕਾਨ ਕਾਹਦੀ ਹੈ ਜਿੱਥੇ ਕੰਮ ਕਰਦੇ ਹੋ?
ਮੈਂ ਭਾਜੀ ਉੱਥੇ ਬੰਗਾ ਰੋਡ ਤੇ ਕੰਮ ਕਰਦਾ, ਉਹ ਦੁਕਾਨ ਆ ਬਰਗਰਾਂ ਬੁਰਗਰਾਂ ਦੀ ਭਾਈ।
ਤੇ ਉਹ ਉਹ ਕੀ ਕਰਦੇ?
ਉਹ ਭਾਜੀ ਫਾਈਨੈਂਸ ਦਾ ਕੰਮ ਆ ਭਾਜੀ ਉਹਨਾਂ ਦਾ।
ਤੁਸੀਂ ਕਿੱਥੋਂ ਆਉਂਦੇ ਪਏ ਸੀਗੇ ਉਦੋਂ?
ਮੈਂ ਭਾਜੀ ਭਾਈ ਉਹਨਾਂ ਦੇ ਘਰੇ ਆ ਰਿਹਾ ਸੀਗਾ ਭਾਜੀ।
ਕੋਈ ਸੀਸੀਟੀਵੀ ਕੈਮਰੇ ਹੈਗੇ ਮਹੱਲੇ ਦੇ ਵਿੱਚ ਕਿਤੇ?
ਸੀਸੀਟੀਵੀ ਹਾਂਜੀ ਭਾਜੀ ਲੱਗੇ ਹੋਣੇ ਆ।
ਤੇ ਤੁਸੀਂ ਉਹਨਾਂ ਦੇ ਘਰ ਜਾ ਰਹੇ ਸੀਗੇ?
ਨਹੀਂ, ਹਾਂਜੀ ਭਾਈ, ਉਹਨਾਂ ਦੇ ਮੈਂ ਘਰੇ ਜਾ ਰਿਹਾ ਸੀਗਾ ਜੀ।
ਲੱਕੀ ਦੇ?
ਹਾਂਜੀ, ਲੱਕੀ ਵਾਲੀ ਭਾਈ ਦੇ ਘਰੇ ਜਾ ਰਿਹਾ ਜੀ।
ਤੇ ਤੇ ਤੁਹਾਨੂੰ ਫੜਿਆ ਕਿੱਥੇ ਇਹਨਾਂ ਨੇ?
ਫੜਿਆ ਭਾਈ ਮੈਨੂੰ ਚੌਂਕ 'ਚ ਫੜਿਆ ਇਹਨਾਂ ਨੇ ਭਾਈ।
ਉਹਨਾਂ ਦੇ ਘਰ ਦੇ ਕੋਲ ਹੀ?
ਹਾਂਜੀ, ਘਰ ਦੇ ਕੋਲ ਫੜਿਆ ਮੈਨੂੰ, ਮਹੱਲੇ ਵਾਲਿਆਂ ਨੇ ਭਾਈ ਬਚਾਇਆ ਮੈਨੂੰ ਭਾਈ।
ਕੋਈ ਪੁਲਿਸ ਕੰਪਲੇਂਟ ਤੁਸੀਂ ਕੀਤੀ ਮੌਕੇ ਤੇ?
ਨਹੀਂ ਭਾਜੀ।
ਕੀ ਮੰਗ ਕਰਦੇ ਪ੍ਰਸ਼ਾਸਨ ਤੋਂ ਤੁਸੀਂ?
ਹਾਂਜੀ ਭਾਜੀ।
ਸਰ, ਇੱਕ ਲੜਾਈ ਝਗੜੇ ਦਾ ਮਾਮਲਾ ਆਇਆ ਸੀਗਾ ਰਵੀ ਨਾਂ ਦੇ ਪੇਸ਼ੈਂਟ ਦਾ, ਕੀ ਮਾਮਲਾ ਸਰ ਇਹ ਸਾਰਾ?
ਅਹ ਉਹਦੀ ਲੜਾਈ ਹੋਈ ਬਾਬਾ ਵਧੀਆ ਲੜਾਈ ਉਹਦੀ ਹੋਈ ਹੈ ਤੇ ਉਹਦੇ ਟਾਂਕੇ ਵਗੈਰਾ ਆਏ ਇੱਕ ਬਾਂਹ ਤੇ।
ਜੀ।
ਬਾਕੀ ਟ੍ਰੀਟਮੈਂਟ ਕਰਕੇ, ਐਮਐਲਆਰ ਕਰਕੇ ਉਹਨੂੰ ਭੇਜ ਦਿੱਤਾ ਗਿਆ ਸਿਟੀ ਥਾਣੇ।
ਕਿੰਨੇ ਟਾਂਕੇ ਲੱਗੇ ਆ ਸਰ?
ਤਿੰਨ ਕੁ ਲੱਗੇ ਆ।
ਕੋਈ ਜ਼ਿਆਦਾ ਡੂੰਘਾਈ 'ਚ ਸੱਟ ਉਹਦੇ?
ਨਹੀਂ ਨਹੀਂ, ਸਾਰੀਆਂ ਸੁਪਰਫੀਸ਼ੀਅਲ ਸੀਗੀਆਂ।